ਝੰਡਾ ਝੁੰਡਾ ਲੈ ਕੇ ਆਈਦਾ।
ਯਾਰ ਗੋਲੀ ਮਾਰ, ਹਮੇ ਕੋਈ ਨਹੀਂ ਜਾਇਆ ਜਾਂਦਾ। ਮੇਰੇ ਕੋ ਫਸਲ ਪਾਈ ਨਹੀਂ ਹੈ, ਮੈਂ ਗੋਲੀ ਮਾਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਦਾ ਬੇੜਾ ਹੀ ਗਰਕ।
ਕੀ ਗੱਲਬਾਤ?
ਮਜ਼ਦੂਰਾਂ ਜ਼ਮੀਨਾਂ ਜਬਰੀ ਕਬਜ਼ੇ ਕਰਨ ਸਰਕਾਰਾਂ ਦਾ ਬੇੜਾ ਹੀ ਗਰਕ।
ਪੱਤਰਕਾਰ ਪ੍ਰੈਸ ਰਿਪੋਰਟਰ ਆ, ਪੱਤਰਕਾਰ ਐਮਪੀਪੀਟੀਸੀ ਨਿਊਜ਼।
ਸਰਕਾਰਾਂ ਦਾ ਬੇੜਾ ਹੀ ਗਰਕ।
ਨੈਸ਼ਨਲ ਹਾਈਵੇ ਚੁਰੰਜਾ ਨੂੰ ਲੈ ਕੇ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਪਿੰਡ ਵਿਣਗ ਸੂਬਾ ਸਿੰਘ ਵਿਖੇ।
ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲਬਾਤ ਹੋਈ ਬਾਪੂ ਜੀ?
ਮੈਂ ਦਲਬੀਰ ਸਿੰਘ ਵਿਣਗ, ਮੀਤ ਪ੍ਰਧਾਨ। ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ, ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿਥਿਆ, ਕੋਈ ਸਾਡਾ ਪਾਣੀ ਦਾ ਨਿਕਾਸ ਨਹੀਂ ਮਿਥਿਆ ਕੋਈ ਵੀ। ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ, ਇੱਕ ਨੇ ਪੈਸੇ ਜੇ ਥੋੜੇ ਬਹੁਤੇ ਚੁੱਕ ਲਿਆ, ਦੂਜਾ ਉਤਰਾ ਰਹਿਣ ਡਿਆ ਵਾ। ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਡਿਆ ਵਾ। ਨਾ ਸਾਨੂੰ ਤੂੜੀ ਬਣਾ ਕੇ ਦੇਣ ਦੇਣ ਡਿਆ, ਨਾ ਸਾਡੀ ਮਕਈ ਆ ਵੱਢਣ ਵਾਲੀ, ਨਾ ਸਾਡੀਆਂ ਮਕਈਆਂ, ਕੋਈ ਰਾਹ ਖੜਾ ਨਹੀਂਗਾ। ਇਹ ਦੱਸੋ ਵੀ ਅਸੀਂ ਹੈਲੀਕਾਪਟਰਾਂ ਥਾਣੀ ਪੈਲੀ ਨੂੰ ਲੰਘਣਾ?
ਬਾਪੂ ਜੀ, ਅੱਜ ਕੀ ਹੋਇਆ ਜੀ?
ਨਾ ਕੋਈ ਪਾਣੀ ਦਾ
ਮਕਈ ਵਾਹੀ ਜਾ ਰਹੀ ਹੈ, ਮਕਈ ਵਾਹੀ ਜਾ ਰਹੀ ਹੈ, ਕੀ ਗੱਲਬਾਤ ਹੋਈ ਇੱਥੇ?
ਇੱਥੇ ਕੋਈ ਨਹੀਂ ਅਜੇ। ਭਾਈ ਫੂਲਾ ਸਿੰਘ ਖਡੂਰ ਸਾਹਿਬ ਦੇ ਆ, ਜਿਨ੍ਹਾਂ ਜ਼ਮੀਨ ਲਈ ਆ, ਵਿਚਾਰਿਆਂ ਪੈਲੀ ਬੈ ਲਈ ਆ ਕਿ ਥੋੜਾ ਚਿਰ ਹੋਇਆ, ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ, ਸਮਝ ਲਓ ਵੱਢਣ ਦੇ ਸਿਰ ਤੇ ਆਈ ਆ, ਤੇ ਕੋਈ ਨਹੀਂ ਉਹਨਾਂ ਨਾਲ ਧੱਕੇਸ਼ਾਹੀ ਕਰਕੇ ਗੱਡੀ ਸੁੱਟ ਕੇ ਤੇ ਲੈ ਕੇ ਗਾਂਹ ਗਏ ਆ। ਕੋਈ ਨਹੀਂ ਛੱਡਿਆ।
ਬਾਪੂ ਜੀ, ਇਹ ਮੁਆਵਜ਼ਾ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੀ ਸਾਰਿਆਂ ਨੂੰ?
ਇਹ ਨਹੀਂ ਜੀ, ਕੋਈ ਕਿਸੇ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਹੱਕ ਬਣਦਾ, ਜਿੰਨਾ ਅਸੀਂ ਮੰਗਦੇ ਆ। ਕੋਈ ਮੁਆਵਜ਼ਾ ਨਹੀਂ ਮਿਲਿਆ। ਕਿਸੇ ਨੂੰ ਵੀਹ ਮਿਲ ਗਿਆ, ਕਿਸੇ ਨੂੰ ਪੰਜੀ ਮਿਲ ਗਿਆ, ਕਿਸੇ ਨੂੰ ਅਠਾਰਾਂ ਮਿਲ ਗਿਆ, ਕਿਸੇ ਨੂੰ ਪੂਰੇ ਪੈਸੇ ਨਹੀਂ ਮਿਲੇ ਇਕੱਠੇ।
ਕੋਈ ਕਿਸਾਨਾਂ ਨੂੰ ਹਿਰਾਸਤ ਵੀ ਲਿਆ ਗਿਆ ਵਾ, ਗ੍ਰਿਫਤਾਰ ਕੀਤਾ ਗਿਆ?
ਹਾਂਜੀ, ਇੱਕ ਰਸਤੇ ਸਾਡੇ ਆ ਵਿਣਗ ਸੂਬਾ ਸਿੰਘ ਤੋਂ ਗਏ ਆ ਬੰਦੇ। ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ, ਜਦੋਂ ਭਾਲੇ ਆ ਇਕਬਾਲ ਸਿੰਘ ਵਿਣਗਾ, ਰਣਜੀਤ ਸਿੰਘ, ਮਨਜੀਤ ਸਿੰਘ, ਹਰਬੰਸ ਸਿੰਘ, ਬਲਜੀਤ ਸਿੰਘ, ਹੋਰ ਬੰਦੇ ਸਾਡੇ ਕਾਫੀ ਜਿਹੜੇ ਆ, ਮੇਜਰ ਸਿੰਘ, ਉਹਦਾ ਭਰਾ ਹਰਪਾਲ ਸਿੰਘ ਪੱਪੂ ਕਰਕੇ, ਇਸ ਤਰ੍ਹਾਂ ਕਰਕੇ ਬੰਦੇ ਵਾਹਵਾ ਹੀ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਏ ਆ।
ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।